ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅਜ ਮੈਂ ਆਪਣੇ ਭੈਣ ਭਰਾਵਾਂ ਨਾਲ, ਦਰਸ਼ਕਾਂ ਦੇ ਨਾਲ, ਚਾਹਣ ਵਾਲਿਆਂ ਦੇ ਨਾਲ ਦੋ ਵੱਡੀਆਂ ਖਬਰਾਂ ਸਾਂਝੀਆਂ ਕਰਾਂਗਾ। ਇੱਕ ਤੇ Rajvir Jawanda ਨੂੰ ਲੈ ਕੇ ਹੈ ਕਿ Rajvir Jawanda ਵਾਸਤੇ ਜਿੰਨੇ ਵੀ ਪੰਜਾਬ ਭਰ ਦੇ ਲੋਕ ਹੈ, ਬਲਕਿ ਦੇਸ਼ ਵਿਦੇਸ਼ ਦੇ ਲੋਕ ਹੈ, ਸਾਰੇ ਅਰਦਾਸਾਂ ਦੁਆਵਾਂ ਕਰਨ ਦੇ ਹੈ ਕਿ ਅੱਲਾਹ ਪਾਕ ਦੀ ਜ਼ਾਤ, ਰੱਬ ਸੋਹਣਾ ਪਰਮਾਤਮਾ ਉਹਨਾਂ ਨੂੰ ਜਲਦੀ ਸਿਹਤਯਾਬ ਕਰ ਦੇ, ਕਿਉਂਕਿ ਉਹ ਇਸ ਟਾਈਮ ਕਹਿੰਦੇ ਕਿ ਬਹੁਤ ਹੀ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹੈ, ਵੈਂਟੀਲੇਟਰ ਤੇ ਲੱਗੇ ਹੈ, ਉਹਨਾਂ ਦਾ ਦਿਲ ਧੜਕਿਆ ਲੇਕਿਨ ਬਾਕੀ ਜਿਹੜਾ ਜਿਸਮ ਹੈ ਉਹ ਹਰਕਤ ਨਹੀਂ ਕਰ ਰਿਹਾ। ਤੇ ਇਸ ਟਾਈਮ ਕਹਿੰਦੇ ਅਗਰ ਕੋਈ ਚੀਜ਼ ਕੰਮ ਆ ਸਕਦੀ ਹੈ ਤੇ ਉਹ ਹੈਗੀ ਹੈ ਅਰਦਾਸ ਤੇ ਦੁਆ। ਜਿੰਨੀਆਂ ਅਰਦਾਸਾਂ ਦੁਆਵਾਂ ਕੋਈ ਕਰੇਗਾ, ਸ਼ਾਇਦ ਉਹਨਾਂ ਦੇ ਨਾਲ ਕੋਈ ਚਮਤਕਾਰ ਹੋ ਜਾਏ ਤੇ ਦੁਬਾਰਾ ਜ਼ਿੰਦਗੀ ਦੀ ਤਰਫ ਲੌਟ ਆਉਣ। ਤੇ ਦੂਸਰੀ ਖਬਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਆਖਰ ਇੱਟਾਂ ਕਿਉਂ ਪਈਆਂ? ਆਖਰ ਸੁਖਬੀਰ ਸਿੰਘ ਬਾਦਲ ਕਿਹੜੀ ਜਗ੍ਹਾ ਤੇ ਗਏ ਸੀ ਤੇ ਉਹਨਾਂ ਨੂੰ ਇੱਟਾਂ ਪਈਆਂ? ਇਸ ਦੇ ਬਾਰੇ ਆਪਾਂ ਅੱਜ ਦੀ ਵੀਡੀਓ 'ਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਵੀਡੀਓ, ਫਿਰ ਕਰਨੇ ਹਾਂ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ, ਜਿਵੇਂ ਕਿ Rajvir Jawanda ਨੂੰ ਲੈ ਕੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਉੱਤੇ ਇੱਟਾਂ ਦਾ ਹਮਲਾ ਕਿਵੇਂ ਹੋ ਗਿਆ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ Rajvir Jawanda ਦੇ ਲਈ ਪੂਰੇ ਪੰਜਾਬ ਭਰ ਦੇ ਲੋਕਾਂ ਨੇ ਅਰਦਾਸਾਂ ਕੀਤੀਆਂ, ਲੰਗਰ ਵੀ ਲਾ ਦਿੱਤੇ, ਬਹੁਤ ਸਾਰਾ ਯਤਨ ਕਰ ਦਿੱਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੇ ਸੰਪਰਕ ਦੇ ਵਿੱਚ ਸੀ, ਯਾਨੀ ਅਮਰੀਕਾ ਦੇ ਡਾਕਟਰਾਂ ਤੱਕ, ਜਿਵੇਂ ਕਿ ਮੈਂ ਰਾਤ ਦੱਸਿਆ ਸੀ, ਅਮਰੀਕਾ ਦੇ ਡਾਕਟਰਾਂ ਤੱਕ ਸੰਪਰਕ ਸਾਧਿਆ ਸੀ ਕਿ ਭਾਈ Rajvir Jawanda ਨੂੰ ਬਚਾਇਆ ਜਾ ਸਕੇ। ਔਰ ਦੂਜੇ ਪਾਸੇ ਜਿੰਨੇ ਵੀ ਪੰਜਾਬ ਦੇ ਕਲਾਕਾਰ ਨੇ, ਕੋਈ ਵੀ ਕਸਰ ਕਿਸੇ ਨੇ ਨਹੀਂ ਛੱਡੀ ਕਿ Rajvir Jawanda ਸਾਡੇ ਵਿੱਚ ਵਾਪਸੀ ਕਰ ਲੈਣ ਔਰ ਬਿਸਤਰ ਤੋਂ ਖੜੇ ਹੋ ਕੇ ਫੇਰ ਤੋਂ ਪੰਜਾਬ ਵਾਸੀਆਂ ਦੇ ਨਾਲ ਮਿਲ ਜੁਲ ਕੇ ਆਪਣੀ ਮਾਂ ਬੋਲੀ ਦੀ ਸੇਵਾ ਕਰਨ। ਪਰ Rajvir Jawanda ਦੀ ਕਿਸਮਤ ਐਡੀ ਮਾੜੀ ਕਿ ਯਾਨੀ ਪੰਜਾਬ ਦੇ ਬੱਚੇ ਬੱਚੇ ਨੇ ਚਾਹਿਆ ਕਿ Rajvir Jawanda ਬਿਸਤਰ ਤੋਂ ਖੜੇ ਹੋ ਕੇ ਵਾਪਸੀ ਕਰ ਲੈਣ ਔਰ ਆਪਣੇ ਬੱਚਿਆਂ ਦੇ ਵਿੱਚ ਵੀ ਵਾਪਸ ਜਾਣ। ਅਸੀਂ ਵੀ ਅਰਦਾਸਾਂ ਕੀਤੀਆਂ, ਤੁਸੀਂ ਵੀ ਕੀਤੀਆਂ ਹੋਣੀਆਂ। ਬਹੁਤ ਸਾਰੇ ਮੁਲਕਾਂ ਦੇ ਵਿੱਚ ਵੀ ਅਰਦਾਸਾਂ ਹੋਈਆਂ, ਲੰਗਰ ਲੱਗੇ, ਬਹੁਤ ਸਾਰੇ ਅਖੰਡ ਪਾਠ ਵੀ ਕਰਾਏ ਗਏ। ਯਾਨੀ Rajvir Jawanda ਇੱਕ ਉਹ ਪਹਿਲੇ ਇਨਸਾਨ ਜਿਨ੍ਹਾਂ ਦੇ ਕਰਕੇ ਮੁਲਕਾਂ ਤੱਕ ਇੱਕ ਐਸਾ ਡੰਕਾ ਵੱਜਿਆ ਕਿ ਰਿਕਾਰਡ ਦੇ ਵਿੱਚ ਇਹ ਦਰਜ ਹੋ ਚੁੱਕਿਆ। ਇੱਕ ਤਾਂ ਇਹ ਖਬਰ ਸਾਂਝੀ ਕਰਾਂਗੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਤੇ ਇੱਟਾਂ ਦਾ ਹਮਲਾ ਕਿਵੇਂ ਹੋ ਗਿਆ, ਇਹ ਵੀ ਖਬਰ ਸਾਂਝੀ ਕਰਾਂਗੇ, ਕਿਉਂਕਿ ਖਬਰ ਬੜੀ ਹੀ ਅਹਿਮ ਹੈ। ਪੰਜਾਬ ਦੇ ਅੰਦਰ ਦੋਵੇਂ ਖਬਰਾਂ ਨੇ। Rajvir Jawanda ਨੂੰ ਲੈ ਕੇ ਤਾਂ ਤਹਿਲਕਾ ਹੀ ਮਚ ਚੁੱਕਿਆ, ਕਿਉਂਕਿ ਹੁਣੇ ਹੁਣੇ ਜਿਹੜੀ ਖਬਰ ਹੈ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਕਿ ਆਖਰ ਕਲਾਕਾਰਾਂ ਦਾ ਜਮਾਵੜਾ ਕਿਉਂ ਲੱਗ ਗਿਆ ਔਰ ਦੂਜੇ ਪਾਸੇ ਸੁਖਬੀਰ ਬਾਦਲ, ਪੰਜਾਬ ਦੇ ਅਕਾਲੀ ਦਲ ਦੇ ਪ੍ਰਧਾਨ, ਜਿਨ੍ਹਾਂ ਦੇ ਉੱਤੇ ਹਮਲਾ ਇੱਟਾਂ ਨਾਲ ਕਿਉਂ ਹੋਇਆ ਸੀ। ਸੁਣੋ।
ਬਹੁਤ ਵੱਡੀ ਗਿਣਤੀ ਜਿਹੜੀ ਉਹਨਾਂ ਨੂੰ ਮਿਲਣ ਲਈ ਇੱਥੇ ਜਿਵੇਂ ਜਿਵੇਂ ਸਮਾਂ ਪੈਂਦਾ ਤੇ ਜਿਹੜੀ ਹਲਚਲ ਵੀ ਇੱਥੇ ਉਹ ਕੀ ਜਿਹੜੇ ਲੋਕ ਮਿਲਣ ਆਉਂਦੇ ਨੇ, ਜਿਹੜੇ ਪਤਾ ਲੈਣ ਆਉਂਦੇ ਨੇ Rajvir Jawanda ਦਾ, ਜਿਹੜੀ ਤੁਹਾਨੂੰ ਅਸੀਂ ਹੁਣ ਦੀ ਜਿਹੜੀ ਅਪਡੇਟ ਹੈਗੀ ਜ਼ਰੂਰ ਦੱਸ ਦੇਣਾ ਚਾਹੁੰਦੇ ਹਾਂ। ਕੁਝ ਸਮੇਂ ਪਹਿਲਾਂ ਹੀ ਇੱਥੋਂ ਜਿਹੜੇ ਲਗਾਤਾਰ ਜਿਹੜੇ ਸਿੰਗਰ ਆ ਰਹੇ ਨੇ, ਜਿਨ੍ਹਾਂ ਦਾ ਰੋਜ਼ਾਨਾ ਇੱਥੇ ਪਹੁੰਚਦੇ ਨੇ, ਕੰਵਰ ਗਰੇਵਾਲ ਦੀ ਗੱਲ ਕਰੀਏ ਜਾਂ ਅਸੀਂ ਉਹਨਾਂ ਦੇ ਨਾਲ ਹੋਰ ਜਿਹੜੇ ਸਾਥੀ ਹੁੰਦੇ, ਰੋਜ਼ਾਨਾ ਦੀ ਤਰ੍ਹਾਂ ਇੱਥੇ ਪਹੁੰਚਦੇ ਨੇ। ਮਾਤਾ ਜੀ ਵੀ ਇੱਥੋਂ ਕੁਝ ਸਮਾਂ ਪਹਿਲਾਂ ਹੀ ਗਏ ਨੇ। ਜਵੰਦਾ ਜੀ ਦੀ ਜਿਹੜੀ ਮਾਤਾ ਇਸ ਸਮੇਂ ਲਗਾਤਾਰ ਇੱਥੇ ਪੁੱਤ ਦੇ ਨਾਲ ਜਿਹੜੇ ਹੈਗੇ ਨੇ, ਕਿਉਂਕਿ ਜੋ ਇਸ ਸਮੇਂ ਦੀ ਕੰਡੀਸ਼ਨ ਹੈ ਉਹ ਅਗਰ ਅਸੀਂ ਆਪਣੇ ਜੋ ਕਮੈਂਟ ਸੈਸ਼ਨ ਹੈਗਾ, ਜਦੋਂ ਅਸੀਂ ਦੇਖਦੇ ਹਾਂ, ਲੋਕਾਂ ਦੀ ਅਸੀਂ ਕਹਾਣੀਆਂ ਸੁਣਦੇ ਹਾਂ, ਤਾਂ ਉਸ ਤੋਂ ਇਹ ਜ਼ਰੂਰ ਹਰ ਇੱਕ ਨੂੰ ਵਿਸ਼ਵਾਸ ਹੈ ਤੇ ਪਰਮਾਤਮਾ ਤੇ ਭਰੋਸਾ ਵੀ ਹੈ ਕਿ Rajvir Jawanda ਜਿਹੜਾ ਸਮਾਂ ਹੈ, ਡਾਕਟਰ ਵੀ ਕਹਿ ਰਹੇ ਨੇ ਲਗਾਤਾਰ ਵੈਂਟੀਲੇਟਰ ਦੀ ਜ਼ਰੂਰਤ ਤਾਂ ਪਏਗੀ, ਪਰ ਵੀਰ ਜਿਹੜਾ ਜਵੰਦਾ ਹੈਗਾ ਜਲਦੀ ਕੋਈ ਨਾ ਕੋਈ ਜਿਹੜੀ ਖਬਰ ਜ਼ਰੂਰ ਆਏਗੀ, ਕਿਉਂਕਿ ਜਿਹੜੀਆਂ ਇਹ ਸੱਟਾਂ ਹੈਗੀਆਂ ਨੇ, ਚਾਹੇ ਉਹ ਬ੍ਰੇਨ ਨਾਲ ਜੁੜੀਆਂ ਹੋਣ, ਚਾਹੇ ਉਹ ਸਪਾਈਨ ਨਾਲ ਜੁੜੀਆਂ ਸੱਟਾਂ ਹੋਣ, ਉਹਨੂੰ ਰਿਕਵਰੀ ਤੇ ਸਮਾਂ ਲੱਗਦਾ ਹੈ।
ਯਾਨੀ Rajvir Jawanda ਨੂੰ ਸਮਾਂ ਲੱਗ ਸਕਦਾ ਹੈ। ਚਮਤਕਾਰ ਵਾਲੀ ਗੱਲ ਪੰਜਾਬ ਦੇ ਲੋਕਾਂ ਦੇ ਸਾਹਮਣੇ ਪਹਿਲੀ ਵਾਰ ਤੁਹਾਨੂੰ ਜਾ ਰਹੇ ਹਾਂ। ਕਹਿੰਦੇ ਜੀ ਬ੍ਰੇਨ ਡੈੱਡ ਹੋ ਚੁੱਕਿਆ, ਦਿਮਾਗ ਦੇ ਸੈੱਲ ਮਰ ਚੁੱਕੇ ਨੇ, ਉਹ ਸੈੱਲ ਦੁਬਾਰਾ ਜਿੰਦਾ ਨਹੀਂ ਹੁੰਦੇ। ਇਹ ਗੱਲ ਪਹਿਲਾਂ ਡਾਕਟਰਾਂ ਵੱਲੋਂ ਕਹੀ ਗਈ ਹੈ ਔਰ ਹੁਣ ਪੰਜਾਬ ਦੇ ਅੰਦਰ ਉਹੀ ਅਰਦਾਸਾਂ ਦਾ ਫੇਰ ਤੋਂ ਚਮਤਕਾਰ ਹੋਣ ਜਾ ਰਿਹਾ, ਕਿਉਂਕਿ ਡਾਕਟਰਾਂ ਨੇ ਇੱਕ ਗੱਲ ਹੋਰ ਕਹਿ ਦਿੱਤੀ ਹੈ। ਉਹ ਕਹਿੰਦੇ ਜੀ ਸਮਾਂ ਲੱਗ ਸਕਦਾ ਹੈ, ਵੈਂਟੀਲੇਟਰ ਤੇ ਜਵੰਦਾ ਜੀ ਪਏ ਹੋ ਸਕਦੇ ਨੇ, ਪਰ ਸਮੇਂ ਦੇ ਮੁਤਾਬਕ ਹੌਲੀ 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 ਕਹਿੰਦੇ ਰਿਕਵਰੀ ਹੋ ਸਕਦੀ ਹੈ। ਯਾਨੀ ਦਿਲ ਹਾਲੇ ਵੀ ਜਵੰਦਾ ਦਾ ਧੜਕ ਰਿਹਾ, ਉਹ ਜਿੰਦਾ ਨੇ। ਔਰ ਦੂਜੇ ਪਾਸੇ ਬਾਕੀ ਸਰੀਰ ਦੇ ਅੰਦਰ ਸੱਚ ਤਾਂ ਇਹ ਹੈ ਵੀ ਭਾਈ ਐਕਟੀਵਿਟੀ ਬੰਦ ਹੋ ਰਹੀ ਹੈ, ਇਹ ਹੁਣ ਮੌਜੂਦਾ ਹਾਲਾਤ ਨੇ, ਪਰ ਹਾਰਟ ਹੈ ਜਿਹੜਾ ਉਹ ਜਿੰਦਾ ਹੈ। ਯਾਨੀ ਰਾਜਵੀਰ ਜਿੰਦਾ ਸਾਹ ਲੈ ਰਿਹਾ, ਵੈਂਟੀਲੇਟਰ ਦੇ ਸਹਾਰੇ ਹੈ, ਦਵਾਈਆਂ ਦੇ ਸਹਾਰੇ ਹੈ, ਪਰ ਉਹ ਕਹਿੰਦੇ ਜੀ ਇਸ ਗੱਲ ਨੂੰ ਸਮਾਂ ਲੱਗ ਸਕਦਾ, ਪਰ Rajvir Jawanda ਚਮਤਕਾਰ ਕਹਿ ਲਓ ਜਾਂ ਪ੍ਰਮਾਤਮਾ ਦੀ ਸ਼ਕਤੀ ਕਹਿ ਲਓ, ਉਹਦੇ ਮੁਤਾਬਕ ਲੋਕਾਂ ਦੀਆਂ ਅਰਦਾਸਾਂ ਮੁਤਾਬਕ ਫੇਰ ਤੋਂ ਸਹੀ ਹੋ ਸਕਦੇ ਨੇ, ਪਰ ਸਮਾਂ ਕੁਛ ਲੰਮਾ ਦੱਸ ਰਹੇ ਨੇ ਸੈੱਟ ਹੋਣ ਦੇ ਲਈ ਹੋ ਸਕਦੇ ਨੇ। ਉਹਨਾਂ ਨੇ ਕਿਹਾ ਵੀ ਸਮਾਂ ਜ਼ਰੂਰ ਲੱਗ ਸਕਦਾ ਹੈ, ਪਰ ਰਿਕਵਰੀ ਹੋਣ ਤੇ ਬਹੁਤ ਸਾਰਾ ਸਮਾਂ ਲੱਗ ਸਕਦਾ, ਕਿਉਂਕਿ ਬ੍ਰੇਨ ਡੈਡ ਹੈ ਜਿਹੜਾ, ਇਹਨੂੰ ਵੀ ਲੈ ਕੇ ਬਹੁਤ ਸਾਰੀਆਂ ਥਿਉਰੀਆਂ ਤੁਸੀਂ ਸੁਣ ਲਈਆਂ ਨੇ, ਤਾਂ ਉਸ ਨੂੰ ਵੀ ਕਹਿੰਦੇ ਬਈ ਸਮਾਂ ਲੱਗ ਸਕਦਾ। ਤੇ Rajvir Jawanda ਲਈ ਅਰਦਾਸ ਕਰਨ ਦੀ ਸਾਰਿਆਂ ਨੂੰ ਅਪੀਲ ਕੀਤੀ ਜਾ ਰਹੀ ਹੈ, ਡਾਕਟਰਾਂ ਵੱਲੋਂ ਵੀ, ਔਰ ਅਸੀਂ ਵੀ ਕਹਿੰਦੇ ਆ, ਅਸੀਂ ਖੁਦ ਵੀ ਕਰਦੇ ਆ ਕਿ ਸਾਡੇ ਪੰਜਾਬ ਦਾ ਸ਼ੇਰ ਗੱਭਰੂ ਪੰਜਾਬ ਦਾ ਫੇਰ ਤੋਂ ਯਾਨੀ ਸਲਾਮਤ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਜਾਵੇ ਤੇ ਸਾਨੂੰ ਲੱਗੇ ਕਿ ਸਾਡੇ ਪੰਜਾਬੀਆਂ ਦੀ ਅਰਦਾਸ ਦੇ ਨਾਲ ਇਹ ਸਾਡਾ ਨੌਜਵਾਨ ਕਲਾਕਾਰ ਜਿਹਨੂੰ ਪੂਰਾ ਵਰਲਡ ਚਾਹੁੰਦਾ, ਉਹ ਸਹੀ ਹੋ ਕੇ ਆਪਣੇ ਘਰ ਦੇ ਵਿੱਚ ਵਾਪਸੀ ਹੋਈ ਹੈ। ਕਿਉਂਕਿ ਜੇਕਰ ਸਾਡੀਆਂ ਅਰਦਾਸਾਂ ਦੇ ਨਾਲ ਇਹ ਕੰਮ ਹੁੰਦਾ ਹੈ, ਤਾਂ ਸਾਨੂੰ ਸਾਡੇ ਤੇ ਫਖਰ ਮਹਿਸੂਸ ਹੁੰਦਾ ਹੈ ਕਿ ਸਾਡੀ ਅਰਦਾਸ ਉਸ ਪ੍ਰਮਾਤਮਾ ਦੇ ਘਰ ਦੇ ਵਿੱਚ ਜਾ ਕੇ ਲੱਗੀ ਹੈ, ਜਿੱਥੋਂ ਪ੍ਰਮਾਤਮਾ ਜਵੰਦਾ ਨੂੰ ਖੜ੍ਹਾ ਕਰ ਸਕਦਾ ਹੈ। ਤਾਂ ਇਹ ਗੱਲ ਸੱਚ ਜਾਣਿਓ, ਅਰਦਾਸਾਂ ਦੇ ਵਿੱਚ ਜਿਹੜੀ ਤਾਕਤ ਹੈ, ਉਹ ਕਿਸੇ ਦੇ ਵਿੱਚ ਨਹੀਂ ਹੈ। ਤਾਂ ਡਾਕਟਰ ਇਸੇ ਕਰਕੇ ਕਹਿ ਰਹੇ ਨੇ, ਕਹਿੰਦੇ ਵੀ ਦਵਾਈਆਂ ਦੇ ਨਾਲ ਨਾਲ ਦੁਆ ਦੀ ਲੋੜ ਹੈ। ਇਸ ਕਰਕੇ ਅਪੀਲ ਕੀਤੀ ਜਾ ਰਹੀ ਹੈ Rajvir Jawanda ਦੇ ਲਈ। ਔਰ ਹੁਣ ਸੁਖਬੀਰ ਸਿੰਘ ਬਾਦਲ ਤੇ ਕਹਿੰਦੇ ਜੀ ਇੱਟਾਂ ਦਾ ਹਮਲਾ ਕਿਉਂ ਹੋ ਗਿਆ ਸੀ? ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ, ਬੜਾ ਗੱਪ ਸ਼ੜੱਪ ਮਾਰਦੇ ਪੰਜਾਬ ਦੇ ਲੋਕਾਂ ਨੂੰ, ਬੜਾ ਘੁਮਾਇਆ ਉਹਨਾਂ ਨੇ, ਨੋਟ ਨਾਟ ਵੰਡੇ, ਪਰ ਪੰਜਾਬ ਦੇ ਅੰਦਰ ਤਰਥੱਲੀ ਮਚਾਉਣ ਵਾਲੇ, ਪੰਜਾਬ ਦੀ ਨੌਜਵਾਨੀ 80% ਖਤਮ ਕੀਤੀ ਉਹਨਾਂ ਦੇ ਮਜੀਠੀਏ ਨੇ, ਤੇ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਉਣ ਦਾ ਕੰਮ ਸ਼ਰੇਆਮ ਕਰ ਰਹੇ ਨੇ। ਕਿਉਂ ਪੰਜਾਬ ਦੇ ਲੋਕ ਕਮਲੇ ਨੇ ਭਾਈ? ਪੰਜਾਬ ਦੀਆਂ ਮਾਵਾਂ ਰੋ ਰਹੀਆਂ ਨੇ ਬਿਕਰਮ ਸਿੰਘ ਮਜੀਠੀਏ ਨੂੰ, ਕਹਿੰਦੀਆਂ ਸਾਡੇ ਪੁੱਤ ਮਾਰੇ ਨੇ ਤੇ ਉਹਨਾਂ ਬਾਦਲਾਂ ਨੂੰ ਭਲਾ ਲੋਕ ਗਲੀਆਂ ਦੇ ਵਿੱਚ ਵੜਨ ਦੇਣਗੇ, ਪਿੰਡਾਂ ਸ਼ਹਿਰਾਂ ਦੇ ਵਿੱਚ ਵੜਨ ਦੇਣਗੇ? ਸੋ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ, ਸੁਖਬੀਰ ਬਾਦਲ ਤੇ ਇੱਟਾਂ ਦਾ ਹਮਲਾ ਹੋਇਆ ਸੀ, ਇਹ ਗੱਲ ਮੈਂ ਤੁਹਾਡੇ ਯਾਦ ਕਰਵਾਉਣੀ ਚਾਹੁੰਦਾ। ਤਾਂ ਹੁਣ ਸੁਖਬੀਰ ਬਾਦਲ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਤੇ ਲੱਗਿਆ। ਫੇਰ ਜਦੋਂ ਕੋਈ ਫਾਲ ਨਹੀਂ ਪੁੱਗਦੀ, ਕਦੇ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ, ਕਦੇ ਪੰਜਾਬ ਦੇ ਕਿਸੇ ਐਸਐਸਪੀ ਵਰੁਣ ਸ਼ਰਮਾ ਨੂੰ ਧਮਕੀ, ਕਦੇ ਸਾਬਕਾ ਡੀਜੀਪੀ ਪੰਜਾਬ ਦੇ ਨੂੰ ਧਮਕੀ ਦੇ ਰਹੇ ਨੇ। ਯਾਨੀ ਸਿੱਧੇ ਤੌਰ ਤੇ ਉਹਨਾਂ ਨੇ ਕਹਿ ਦਿੱਤਾ ਵੀ ਅਫਸਰ ਜਿਹੜਾ ਸਾਡੇ ਹੁਣ ਖਿਲਾਫ ਚੱਲੂਗਾ, ਜੇ ਸਾਡੀ ਸਰਕਾਰ ਆ ਗਈ, ਤੁਹਾਨੂੰ ਉੱਥੇ ਸਿੱਟਾਂਗੇ ਜਿੱਥੇ ਕਿਸੇ ਨੇ ਨਹੀਂ ਸੋਚਿਆ ਹੋਣਾ। ਪਰ ਭਾਈ ਪੰਜਾਬ ਦੇ ਲੋਕ ਸਮਝ ਲੈਣ ਇਹਨਾਂ ਗੱਲਾਂ ਤੋਂ ਕਿ ਜਿਹੜੇ ਲੋਕ ਐਡੇ ਹੰਕਾਰ ਦੇ ਨਾਲ ਬੋਲ ਰਹੇ ਨੇ, ਜੇਕਰ ਉਹਨਾਂ ਦੀ ਸੱਤਾ ਕਾਇਮ ਹੋ ਗਈ, ਤੁਹਾਡੀ ਦਸ਼ਾ ਉਹ ਹੋਣੀ ਹੈ ਜਿਹੜੀ ਅੰਗਰੇਜ਼ਾਂ ਵੇਲੇ ਵੀ ਨਹੀਂ ਹੋਈ ਹੋਣੀ। ਇਹ ਹੁਣ ਬਹੁਤ ਕ੍ਰੋਧਿਤ ਨੇ ਲੋਕ, ਬੜੇ ਮਾੜੇ ਲੋਕ ਆ ਪੰਜਾਬ ਪ੍ਰਤੀ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਦੋ ਖਬਰਾਂ ਬਹੁਤ ਜ਼ਿਆਦਾ ਚੱਲ ਰਹੀਆਂ, ਇੱਕ ਤੇ Rajvir Jawanda ਨੂੰ ਲੈ ਕੇ ਹੈ ਕਿ ਉਹ ਇਸ ਟਾਈਮ ਫੋਰਟਿਸ ਹਸਪੀਟਲ ਦੇ ਅੰਦਰ ਹੈ, ਉਹਨਾਂ ਦੀ ਸਿਹਤ ਬਹੁਤ ਹੀ ਨਾਜ਼ੁਕ ਹੈ ਤੇ ਡਾਕਟਰ ਵੀ ਇਹ ਕਹਿ ਰਿਹਾ ਕਿ ਅਸੀਂ ਆਪਣੀਆਂ ਦਵਾਈਆਂ ਦੇ ਨਾਲ ਤੇ ਕੰਮ ਕਰ ਰਹੇ ਹਾਂ, ਨਾਲ ਹੀ ਨਾਲ ਉਹਨਾਂ ਨੂੰ ਦੁਆਵਾਂ ਦੀ ਜ਼ਰੂਰਤ ਵੀ ਹੈ। ਤੇ ਉਹਨਾਂ ਵਾਸਤੇ ਉਹ ਜਿੰਨੇ ਵੀ Rajvir Jawanda ਨੂੰ ਮਿਲਣ ਵਾਸਤੇ ਉਹਨਾਂ ਦੇ ਭੈਣ ਭਰਾ, ਉਹਨਾਂ ਦੇ ਸ਼ੋਬਿਜ਼ ਦੇ ਲੋਕ, ਉਹਨਾਂ ਦੇ ਸਿੰਗਰ ਜਿਹੜੇ ਪੰਜਾਬੀ ਯਾਰ ਸੱਜਣ ਹੈ, ਜਿੰਨੇ ਵੀ ਉਹਨਾਂ ਦੇ ਫੈਨ ਫੋਲੋਵਰ ਆ, ਉਹਨਾਂ ਨੂੰ ਮਿਲਣ ਵਾਸਤੇ ਆਉਂਦੇ ਆ ਤੇ ਡਾਕਟਰ ਅੱਗੋਂ ਇੱਕ ਹੀ ਚੀਜ਼ ਦੀ ਅਪੀਲ ਕਰਦੇ ਆ, ਰਿਕੁਐਸਟ ਕਰਦੇ ਆ ਕਿ Rajvir Jawanda ਵਾਸਤੇ ਅਰਦਾਸ ਕਰੋ, ਦੁਆ ਕਰੋ।
کیونکہ اوہ کہندے آ کہ ایس ਟਾਈਮ ਅਗਰ اوہناں نوں کوئی چیز بچا ਸਕਦੀ ہے تے اوہ ਅਰਦਾਸਾਂ ਦੁਆਵਾਂ، اوہناਂ ਨਾਲ کوئی ਚਮਤਕਾਰ ہی جیہڑا ਹੋ جائے، ورنہ کہندے اوہناں دی جیہڑی سچوئیشن ہے، اوہ کنڈیشن اوہناں دی بہت ہی کریٹیکل ہے، بہت نازک صورتحال ਦੇ ਵਿੱਚ ہے۔ تے ایس ਟਾਈਮ کہندے اک ਚਮਤਕਾਰ ہی جیہڑا ਹੋ جائے تے اوہ ਦੁਬਾਰਾ ਜ਼ਿੰਦਗੀ ਦੀ ਤਰਫ ਲੌਟ ਆਉਣ، ਅਦਰਵਾਈਜ਼ ਕਹਿੰਦੇ ਆ ਕਿ ਬਹੁਤ ਹੀ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹੈ। ਤੇ ਉਹਨਾਂ ਵਾਸਤੇ ਨਾ ਸਿਰਫ ਪੰਜਾਬ ਦੇ ਲੋਕ ਬਲਕਿ جیہڑے ودیش ਦੇ ਲੋਕ ਹੈ, اوہ ਵੀ ਸਾਰੇ ہی ਅਰਦਾਸਾਂ ਦੁਆਵਾਂ ਕਰਨ ਦੇ ਹੈ ਕਿ ਅੱਲਾਹ ਪਾਕ ਦੀ ਜ਼ਾਤ ਉਹਨਾਂ ਨੂੰ ਦੁਬਾਰਾ ਫੇਰ ਸਿਹਤ ਤੰਦਰੁਸਤੀ ਦੇਵੇ, اوہ ਆਪਣੀ ਫੈਮਿਲੀ ਦੇ ਵਿੱਚ ਵਾਪਸ ਲੌਟ ਜਾਣ, ਆਪਣੇ ਬੀਵੀ ਬੱਚਿਆਂ ਦੇ ਵਿੱਚ, ਕਿਉਂਕਿ ਹਰੇ ਉਹ ਬਿਲਕੁਲ ਜਵਾਨ ਹੈ। اوہ اک ਨੌਜਵਾਨ ਸਿੰਗਰ ਸੀ ਤੇ ਬੜੀ ਮਕਬੂਲੀਅਤ ਹਾਸਲ ਕਰ ਲਈ ਉਹਨਾਂ ਨੇ। ਤੇ ਇਸ ਕਰਕੇ ਜਿੰਨੇ ਵੀ ਉਹਨਾਂ ਦੇ ਚਾਹਣ ਵਾਲੇ ਸਾਰੇ ਉਹਨਾਂ ਵਾਸਤੇ ਅਰਦਾਸ ਕਰਦੇ ਆ। ਅਸੀਂ ਖੁਦ ਵੀ ਅਰਦਾਸ ਕਰਨੇ ਆਂ ਕਿ ਅੱਲਾਹ ਪਾਕ ਦੀ ਜ਼ਾਤ ਉਹਨਾਂ ਨੂੰ ਦੁਬਾਰਾ ਫੇਰ ਜ਼ਿੰਦਗੀ ਅਤਾ ਕਰੇ, ਉਹ ਸਿਹਤ ਤੰਦਰੁਸਤੀ ਅਤਾ ਕਰੇ, ਤਾਕਿ ਉਹ ਸਹੀ ਹੋ ਕੇ ਆਪਣੀ ਫੈਮਿਲੀ ਦੇ ਵਿੱਚ ਜਾ ਸਕਣ। ਤੇ ਦੂਸਰੇ ਪਾਸੇ ਜੇਹੜੀ ਖਬਰ ਹੈ, ਉਹ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਹੈ ਕਿ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਉਹਨਾਂ ਨੂੰ ਇੱਕ ਜਗ੍ਹਾ ਤੇ ਇੱਟਾਂ ਵੀ ਪਈਆਂ ਸੀ, ਤੇ ਹੁਣ ਦੁਬਾਰਾ ਫੇਰ ਉਹ ਪੰਜਾਬ ਜਿਹੜੇ ਨੌਜਵਾਨ ਹੈ, ਪੰਜਾਬ ਦੇ ਲੋਕ ਉਹਨਾਂ ਨੂੰ ਕਹਿੰਦੇ ਗੁੰਮਰਾਹ ਕਰ ਰਹੇ ਹੈ ਕਿ ਸਾਨੂੰ ਸਪੋਰਟ ਕਰੋ, ਜਦਕਿ ਪੰਜਾਬ ਦੇ ਲੋਕਾਂ ਨੇ ਪਿਛਲੇ 25 ਸਾਲ ਤੋਂ ਇਹਨਾਂ ਨੂੰ ਸਪੋਰਟ ਕਰਕੇ ਅਜ਼ਮਾ ਚੁੱਕੇ ਹੈ, ਦੇਖ ਲਿਆ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਜ਼ਿਆਦਤੀਆਂ ਕੀਤੀਆਂ, ਕਿਸ ਤਰ੍ਹਾਂ ਇਹਨਾਂ ਨੇ ਪੰਜਾਬ ਦੇ ਵਿੱਚ ਨਸ਼ੇ ਨੂੰ ਵਾੜਿਆ। ਬਿਕਰਮ ਸਿੰਘ ਮਜੀਠੀਆ ਨੂੰ ਦੇਖ ਲਓ ਕਿ ਉਹਨੇ ਪੰਜਾਬ ਦੇ ਵਿੱਚ ਨਸ਼ਾ ਆਮ ਕਰ ਦਿੱਤਾ ਸੀ ਤੇ ਪੰਜਾਬ ਦੀਆਂ ਮਾਵਾਂ ਭੈਣਾਂ ਹੁਣ ਇਹਨੂੰ ਬਦਦੁਆਵਾਂ ਦਿੰਦੀਆਂ ਕਿ ਇਹਨੂੰ ਲੰਮੀ ਕੈਦ ਹੋਵੇ। ਤੇ ਹੁਣ ਦੁਬਾਰਾ ਫੇਰ ਆਣ ਕੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ ਕਿ ਸਾਨੂੰ ਸਪੋਰਟ ਕਰੋ, ਜਦਕਿ ਤੁਹਾਨੂੰ ਪਤਾ ਹੈ ਕਿ ਖੁੱਲ੍ਹੇ ਆਮ ਜਿਹੜਾ ਮੌਜੂਦਾ ਮੁੱਖ ਮੰਤਰੀ ਹੈ, ਉਹਨੂੰ ਵੀ ਧਮਕੀਆਂ ਲਾਉਂਦੇ ਆ। ਫੇਰ ਜਿਹੜੇ ਪ੍ਰਸ਼ਾਸਨ ਦੇ ਲੋਕ ਹੈ, ਜਿਸ ਤਰ੍ਹਾਂ ਕਿ ਐਸਐਸਪੀ ਵਰੁਣ ਸ਼ਰਮਾ, ਉਹਨਾਂ ਨੂੰ ਵੀ ਕਿ ਤੁਸੀਂ ਆਪਣੇ ਪਾਸਪੋਰਟ ਤਿਆਰ ਰੱਖੋ ਤੇ ਇੰਡੀਆ ਛੱਡ ਜਾਓ, ਕਿਉਂਕਿ ਜਦੋਂ ਸਾਡੀ ਹਕੂਮਤ ਆਈ ਤੇ ਅਸੀਂ ਗਿਣ ਗਿਣ ਕੇ ਬਦਲੇ ਲਾਂਗੇ। ਕਿ ਜਿਹੜੇ ਲੋਕ ਹਰੇ ਪਾਵਰ 'ਚ ਨਹੀਂ ਆਏ ਤੇ ਉਹਨਾਂ ਅੰਦਰ ਹੁਣ ਵੀ ਦੇਖ ਲਓ ਕਿੰਨਾ ਹੰਕਾਰ ਹੈ, ਤੇ ਅਗਰ ਪਾਵਰ 'ਚ ਆ ਜਾਣਗੇ ਤੇ ਫੇਰ ਕੀ ਕਰਨਗੇ? ਤੇ ਇਸ ਕਰਕੇ ਵੀਰੋ, ਪੰਜਾਬ ਦੇ ਲੋਕ ਜਿਹੜੇ ਆ ਹੁਣ ਆਪਣੇ ਸੋਚ ਸਮਝ ਕੇ 2027 ਦੀ ਚੋਣਾਂ ਦਾ ਜਿਹੜਾ ਇਲੈਕਸ਼ਨ ਹੋਣਾ, ਉਹਦੇ ਵਿੱਚ ਆਪਣਾ ਚੁਣਾਵ ਕਰਨ, ਉਸ ਬੰਦੇ ਨੂੰ ਚੁਣਨ ਜਿਹੜਾ ਤੁਹਾਡੇ ਹੱਕ ਦੇ ਵਿੱਚ ਬਿਹਤਰ ਹੋਵੇ। ਬਾਕੀ ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।